ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਘਰ ਦੇ ਵਿੱਚ ਬਣਾਵਾਂਗੇ ਸਿਰਫ ਇੱਕ ਕੱਪ ਚੌਲਾਂ ਤੋਂ ਬਹੁਤ ਸਾਰੇ ਕ੍ਰਿਸਪੀ ਕਰੰਚੀ ਪਾਪੜ। ਤੇ ਇਹਨਾਂ ਪਾਪੜ ਨੂੰ ਬਣਾਉਣ ਦਾ ਤਰੀਕਾ ਨਾ ਬਹੁਤ ਹੀ ਸਿੰਪਲ ਜਿਹਾ ਵਾ, ਤੁਸੀਂ ਪਹਿਲੀ ਵਾਰ ਵੀ ਇਹਨਾਂ ਨੂੰ ਬਹੁਤ ਹੀ ਈਜ਼ੀਲੀ ਬਣਾ ਸਕਦੇ ਹੋ। ਆਵਾਜ਼ ਸੁਣ ਕੇ ਪਤਾ ਲੱਗ ਗਿਆ ਹੋਵੇਗਾ ਕਿ ਕਿੰਨੇ ਕਰੰਚੀ ਬਣ ਕੇ ਤਿਆਰ ਹੋਏ ਆ। ਇਹ ਵਾਲਾ ਇੱਕ ਗਲਾਸ ਚੌਲਾਂ ਦਾ ਮੈਂ ਚਾਰ ਤੋਂ ਪੰਜ ਘੰਟੇ ਪਹਿਲਾਂ ਪਾਣੀ ਦੇ ਵਿੱਚ ਭਿਉਂ ਕੇ ਰੱਖ ਦਿੱਤਾ ਸੀਗਾ। ਇਹਨੂੰ ਤੁਸੀਂ ਓਵਰਨਾਈਟ ਵੀ ਭਿਉਂ ਸਕਦੇ ਹੋ। ਤੇ ਮੈਂ ਤੁਹਾਨੂੰ ਚੌਲ ਵੀ ਦਿਖਾ ਦਿੰਦੀ ਹਾਂ ਕਿ ਕਿਹੜੇ ਵਾਲੇ ਚੌਲ ਮੈਂ ਭਿਉਂਤੇ ਸੀ। ਇਹ ਵਾਲੇ ਚੌਲ ਆ ਜੀ ਤੀਹ ਤੋਂ ਪੈਂਤੀ ਰੁਪਏ ਕਿਲੋ ਆਸਾਨੀ ਨਾਲ ਮਿਲ ਜਾਂਦੇ ਆ। ਚਾਹੁੰਦੀ ਤੁਸੀਂ ਸਸਤੇ ਵਾਲੇ ਚੌਲਾਂ ਤੋਂ ਇਹ ਪਾਪੜ ਜਿਹੜੇ ਆ ਉਹ ਤਿਆਰ ਕਰ ਸਕਦੇ ਹੋ। ਤੇ ਭਾਂਡੇ ਦੀ ਮੈਜ਼ਰਮੈਂਟ ਤੁਸੀਂ ਯਾਦ ਰੱਖਣੀ ਆ। ਮੈਂ ਇਹ ਵਾਲਾ ਇੱਕ ਗਲਾਸ ਪਾਣੀ 'ਚ ਭਿਉਂ ਕੇ ਰੱਖਿਆ ਸੀਗਾ, ਕਿਉਂਕਿ ਇਸੇ ਭਾਂਡੇ ਦੇ ਨਾਲ ਅਸੀਂ ਪਾਣੀ ਵੀ ਐਡ ਕਰਾਂਗੇ। ਇੱਕ ਗਲਾਸ ਮੈਂ ਚੌਲ ਲਏ ਆ ਤੇ ਪੰਜ ਗਲਾਸ ਆਪਾਂ ਪਾਣੀ ਐਡ ਕਰ ਦਿਆਂਗੇ ਕੁੱਕਰ ਦੇ ਵਿੱਚ। ਜਿਸ ਵੀ ਭਾਂਡੇ ਦੇ ਨਾਲ ਤੁਸੀਂ ਚੌਲਾਂ ਦੀ ਮਿਣਤੀ ਕੀਤੀ, ਉਸ ਤੋਂ ਪੰਜ ਗੁਣਾ ਪਾਣੀ ਤੁਸੀਂ ਪਾ ਦੇਣਾ ਵਾ। ਕੁੱਕਰ ਨੂੰ ਅਸੀਂ ਗੈਸ ਦੇ ਉੱਪਰ ਰੱਖ ਦਿਆਂਗੇ। ਨਾਲ ਹੀ ਇਹ 'ਚ ਮਸਾਲੇ ਐਡ ਕੀਤੇ ਆ, ਜੀਰਾ, ਅਜਵਾਇਣ, ਸਵਾਦ ਅਨੁਸਾਰ ਤੁਸੀਂ ਲੂਣ ਐਡ ਕਰ ਦੇਣਾ ਵਾ। ਇਸ ਦੇ ਇਲਾਵਾ ਚਮਚ ਦਾ ਚੌਥਾ ਹਿੱਸਾ ਮਿੱਠਾ ਸੋਡਾ ਪਾਇਆ ਹੈ ਜੀ, ਤੇ ਅੱਧਾ ਚਮਚ ਇਹਦੇ 'ਚ ਪਾਪੜ ਖਾਰ ਪਾ ਦਿਓ। ਪਾਪੜ ਖਾਰ ਪਾਉਂਗੇ ਤੁਹਾਡੇ ਪਾਪੜ ਬਹੁਤ ਵਧੀਆ ਬਣਨਗੇ। ਜੇਕਰ ਤੁਹਾਡੇ ਕੋਲ ਨਹੀਂ ਹੈਗੀ, ਤੁਸੀਂ ਔਨਲਾਈਨ ਪਰਚੇਜ਼ ਕਰ ਸਕਦੇ ਹੋ। ਜਦੋਂ ਪਾਣੀ ਬੋਇਲ ਹੋਣ ਲੱਗ ਗਿਆ ਤਾਂ ਆਪਾਂ ਇਹਦੇ ਵਿੱਚ ਜਿਹੜੇ ਚੌਲ ਆ ਉਹ ਪਾ ਦਿਆਂਗੇ। ਤੇ ਚੌਲਾਂ ਦਾ ਪਾਣੀ ਜਿਹੜਾ ਹੈ ਉਹ ਮੈਂ ਰਿਮੂਵ ਕਰ ਦਿੱਤਾ ਵਾ। ਤੇ ਹੁਣ ਆਪਾਂ ਇਹਨੂੰ ਇੱਕ ਵਾਰੀ ਚੰਗੀ ਤਰ੍ਹਾਂ ਮਿਕਸ ਕਰ ਦਿਆਂਗੇ। ਉਸ ਤੋਂ ਬਾਅਦ ਕੁੱਕਰ ਬੰਦ ਕਰ ਦਿਆਂਗੇ ਤੇ ਇਹਦੀਆਂ ਤਿੰਨ ਵਿਸਲ ਤੁਸੀਂ ਲਵਾ ਲੈਣੀਆਂ ਵਾ। ਕੁੱਕਰ ਨਾ ਥੋੜ੍ਹਾ ਜਿਹਾ ਛੋਟਾ ਵਾ, ਤੇ ਤੁਸੀਂ ਜੇਕਰ ਤੁਹਾਡੇ ਕੋਲੇ ਵੱਡਾ ਕੁੱਕਰ ਹੋਵੇ ਤਾਂ ਤੁਸੀਂ ਉਹਦੇ ਵਿੱਚ ਇਹ ਚੌਲ ਜਿਹੜੇ ਆ ਉਹ ਪਕਾ ਲਿਓ। ਤੇ ਉਸ ਦੇ ਬਾਅਦ ਜਦੋਂ ਪ੍ਰੈਸ਼ਰ ਆਊਟ ਹੋ ਗਿਆ, ਆਪਾਂ ਇਹਦਾ ਢੱਕਣ ਖੋਲ੍ਹ ਦਿੱਤਾ। ਤੁਸੀਂ ਦੇਖ ਸਕਦੇ ਹੋ ਚੌਲ ਜਿਹੜੇ ਆ ਉਹ ਬਿਲਕੁਲ ਚੰਗੀ ਤਰ੍ਹਾਂ ਪੱਕ ਗਏ ਆ। ਤੇ ਜੇ ਤੁਹਾਨੂੰ ਲੱਗੇ ਨਾ ਚੌਲਾਂ 'ਚ ਪਾਣੀ ਥੋੜ੍ਹਾ ਜਿਹਾ ਜ਼ਿਆਦਾ ਵਾ ਜਾਂ ਘੱਟ ਆ, ਤਾਂ ਕੋਈ ਚੱਕਰ ਨਹੀਂ ਗਾ। ਇਸ ਤਰ੍ਹਾਂ ਚੌਲ ਜਿਹੜੇ ਆ ਉਹ ਚੰਗੀ ਤਰ੍ਹਾਂ ਮੈਸ਼ ਹੋ ਜਾਣੇ ਚਾਹੀਦੇ ਆ। ਹੁਣ ਇਹਦੇ 'ਚ ਨਾ ਛੋਟੇ ਛੋਟੇ ਦਾਣੇ ਜਿਹੜੇ ਆ ਉਹ ਦਿਖਦੇ ਰਹਿੰਦੇ ਆ ਚੌਲਾਂ ਦੇ। ਜਦੋਂ ਤੁਸੀਂ ਇਸ ਤਰ੍ਹਾਂ ਕੜਛੀ ਦੇ ਨਾਲ ਇਹਨੂੰ ਘੁਮਾ ਦੋਗੇ, ਇੱਕ ਵਾਰ ਸਿੱਧੀ ਸਾਈਡ ਤੁਸੀਂ ਇਹਨੂੰ ਘੁਮਾ ਦੇਣਾ ਚੰਗੀ ਤਰ੍ਹਾਂ, ਫਿਰ ਇੱਕ ਦੋ ਮਿੰਟ ਲਈ ਤੁਸੀਂ ਇਹਨੂੰ ਦੂਸਰੀ ਸਾਈਡ ਰਿਵਰਸ ਸਾਈਡ ਦੇ ਵਿੱਚ ਘੁਮਾ ਦਿਓ, ਤੁਹਾਡੇ ਚੌਲ ਜਿਹੜੇ ਆ ਉਹ ਚੰਗੀ ਤਰ੍ਹਾਂ ਮੈਸ਼ ਹੋ ਜਾਣਗੇ। ਚੌਲਾਂ ਨੂੰ ਫਿਰ ਤੁਸੀਂ ਠੰਡਾ ਹੋਣ ਦੇ ਲਈ ਰੱਖ ਦੇਣਾ ਹੈ। ਤੇ ਉਨੀ ਦੇਰ ਆਪਾਂ ਇਸ ਤਰ੍ਹਾਂ ਦਾ ਇੱਕ ਲਿਫਾਫਾ ਲਵਾਂਗੇ, ਜਿਸ ਦੇ ਉੱਪਰ ਅਸੀਂ ਰੱਖ ਕੇ ਪਾਪੜ ਜਿਹੜੇ ਆ ਉਹ ਤਿਆਰ ਕਰਾਂਗੇ। ਤੇ ਇਸ ਲਿਫਾਫੇ ਨੂੰ ਸਾਈਡਾਂ ਤੋਂ ਚੰਗੀ ਤਰ੍ਹਾਂ ਕੱਟ ਕਰ ਲੈਣਾ। ਮੈਂ ਇਹਦੇ ਇਸ ਤਰ੍ਹਾਂ ਦੋ ਸ਼ੀਟਸ ਜਿਹੜੀਆਂ ਹੈ ਉਹ ਬਣਾ ਲਈਆਂ ਵਾ। ਵੈਸੇ ਇੱਕ ਸ਼ੀਟ ਦੇ ਨਾਲ ਹੀ ਮੇਰਾ ਕੰਮ ਜਿਹੜਾ ਹੈ ਉਹ ਚੱਲ ਜਾਏਗਾ। ਤੇ ਇਸੇ ਤਰ੍ਹਾਂ ਦੀ ਹੀ ਸ਼ੀਟ ਤੁਸੀਂ ਜਿਹੜੀ ਆ ਉਹ ਕਿਸੇ ਚਾਦਰ ਦੇ ਉੱਪਰ ਵਿਛਾ ਲਿਓ, ਜਿਸ ਦੇ ਉੱਪਰ ਤੁਸੀਂ ਪਾਪੜ ਬਣਾਉਣੇ ਹੋਣ। ਇਹਨੂੰ ਪੋਲੀਥੀਨ ਦੀ ਸ਼ੀਟ ਦੇ ਨਾਲ ਹੀ ਤੁਸੀਂ ਬਣਾਉਣਾ ਵਾ। ਤੇ ਥੋੜ੍ਹਾ ਜਿਹਾ ਮੈਂ ਆਇਲ ਲਗਾਇਆ ਹੈ ਜੀ ਇੱਥੇ ਸ਼ੀਟ ਦੇ ਉੱਪਰ। ਤੇਲ ਲਗਾ ਕੇ ਤੁਸੀਂ ਸ਼ੀਟ ਦੇ ਉੱਪਰ ਪਾਪੜ ਬਣਾਓਗੇ, ਤੁਹਾਡੇ ਪਾਪੜ ਜਿਹੜੇ ਆ ਉਹ ਬਹੁਤ ਵਧੀਆ ਬਣ ਕੇ ਤਿਆਰ ਹੋਣਗੇ।
ਤੇ ਇਸ ਤਰ੍ਹਾਂ ਇੱਕ ਸ਼ੀਟ ਮੈਂ ਚੱਕਲੇ ਦੇ ਉੱਪਰ ਰੱਖੀ ਆ ਤੇ ਜਿਹੜਾ ਚੌਲਾਂ ਵਾਲਾ ਸਾਡਾ ਮਿਕਸਚਰ ਆ ਨਾ, ਇਹ ਥੋੜ੍ਹਾ ਜਿਹਾ ਹਜੇ ਕੋਸਾ ਵਾ। ਇਹ ਬਿਲਕੁਲ ਠੰਡਾ ਹੋਣ 'ਤੇ ਵੀ ਤੁਸੀਂ ਚੌਲ ਬਣਾ ਸਕਦੇ ਹੋ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ। ਥੋੜ੍ਹੇ ਜਿਹੇ ਕੋਸੇ 'ਤੇ ਵੀ ਬਣਾ ਸਕਦੇ ਹੋ। ਮੈਂ ਥੋੜ੍ਹੇ ਜਿਹੇ ਕੋਸੇ 'ਤੇ ਹੀ ਬਣਾ ਰਹੀ ਹਾਂ। ਇਹਨੂੰ ਪਹਿਲਾਂ ਇਸ ਤਰ੍ਹਾਂ ਲਿਫਾਫੇ ਦੇ ਨਾਲ ਹੀ ਮੈਂ ਸੈੱਟ ਕਰ ਲਿਆ ਅਤੇ ਉਸ ਦੇ ਬਾਅਦ ਦੂਸਰੀ ਸ਼ੀਟ ਉੱਪਰ ਰੱਖ ਕੇ ਇਸ ਤਰ੍ਹਾਂ ਇੱਕ ਪਲੇਟ ਲੈ ਲੈਣੀ ਹੈ ਅਤੇ ਇਹਨੂੰ ਹੱਥ ਦੇ ਨਾਲ ਤੁਸੀਂ ਪ੍ਰੈਸ ਕਰ ਦੇਣਾ ਵਾ। ਜਿਸ ਸਾਈਜ਼ ਦਾ ਤੁਸੀਂ ਪਾਪੜ ਬਣਾਉਣਾ ਵਾ, ਉਸ ਸਾਈਜ਼ ਦੀ ਪਲੇਟ ਤੁਸੀਂ ਆ ਲੈ ਲੈਣੀ ਹੈ। ਜਿੱਡਾ ਪਲੇਟ ਦਾ ਥੱਲੇ ਵਾਲਾ ਪਾਰਟ ਹੋਏਗਾ, ਉੱਡਾ ਤੁਹਾਡਾ ਪਾਪੜ ਬਣ ਕੇ ਤਿਆਰ ਹੋਏਗਾ। ਤੁਸੀਂ ਬਿਨਾਂ ਇਹਨੂੰ ਪਲੇਟ ਤੋਂ ਵੀ ਬਣਾ ਸਕਦੇ ਹੋ, ਹੱਥ ਦੇ ਨਾਲ ਵੀ ਇਹ ਬਹੁਤ ਵਧੀਆ ਪਾਪੜ ਬਣ ਕੇ ਤਿਆਰ ਹੋ ਜਾਂਦਾ। ਉਸ ਤੋਂ ਬਾਅਦ ਇਸ ਤਰ੍ਹਾਂ ਦੂਸਰੀ ਸ਼ੀਟ ਜਿਹੜੀ ਮੈਂ ਚਾਦਰ ਦੇ ਉੱਪਰ ਵਿਛਾਈ ਸੀ, ਉਹਦੇ ਉੱਪਰ ਇਹਨੂੰ ਆਪਾਂ ਉਲਟਾ ਦਿਆਂਗੇ ਅਤੇ ਇਹਦੇ ਕਿਨਾਰੇ ਜਿਹੜੇ ਆ ਨਾ, ਉਹ ਥੋੜ੍ਹੇ ਜਿਹੇ ਮੋਟੇ ਰਹਿ ਜਾਂਦੇ ਆ, ਤਾਂ ਤੁਸੀਂ ਹੱਥ ਦੇ ਨਾਲ ਇਹਨਾਂ ਨੂੰ ਪ੍ਰੈਸ ਕਰਕੇ ਥੋੜ੍ਹਾ ਪਤਲਾ ਕਰ ਦੇਣਾ। ਜਿੰਨਾ ਪਤਲਾ ਚਾਹੋ ਤੁਸੀਂ ਪਾਪੜ ਬਣਾ ਸਕਦੇ ਹੋ। ਅਤੇ ਇਹਨਾਂ ਨੂੰ ਮੈਂ ਕਮਰੇ ਦੇ ਅੰਦਰ ਹੀ ਬਣਾ ਰਹੀ ਹਾਂ, ਕਿਉਂਕਿ ਆਪਾਂ ਇਹਨਾਂ ਨੂੰ ਛਾਵੇਂ ਹੀ ਸੁਕਾਉਣਾ ਵਾ, ਧੁੱਪੇ ਬਿਲਕੁਲ ਨਹੀਂ ਸੁਕਾਉਣਾ ਇਹਨਾਂ ਨੂੰ। ਅੰਦਰ ਤੁਸੀਂ ਪੱਖੇ ਦੇ ਥੱਲੇ ਰੱਖੋਗੇ ਤੇ ਇੱਕ ਦਿਨ ਦੇ ਵਿੱਚ ਤੁਸੀਂ ਪੱਖਾ ਜੇਕਰ ਚੱਲਦਾ ਛੱਡ ਦੋਗੇ ਤਾਂ ਇੱਕ ਦਿਨ 'ਚ ਇੱਕ ਸਾਈਡ ਇਹਨਾਂ ਦੀ ਸੁੱਕ ਜਾਂਦੀ ਹੈ। ਦੋ ਦਿਨਾਂ 'ਚ ਪਾਪੜ ਜਿਹੜੇ ਆ ਉਹ ਬਿਲਕੁਲ ਸੁੱਕ ਕੇ ਤਿਆਰ ਹੋ ਜਾਂਦੇ ਆ। ਸ਼ੀਟ ਆਪਣੇ ਆਪ ਹੀ ਇਹ ਛੱਡ ਦਿੰਦੇ ਆ, ਤੁਹਾਨੂੰ ਇਸ ਦੀ ਵੀ ਟੈਨਸ਼ਨ ਨਹੀਂ। ਜਦੋਂ ਸੁੱਕ ਜਾਣਗੇ, ਸ਼ੀਟ ਨੂੰ ਇਹਨਾਂ ਨੇ ਆਪਣੇ ਆਪ ਛੱਡ ਦੇਣਾ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਜੀ ਕਿੰਨੇ ਪਤਲੇ ਪਤਲੇ ਪਾਪੜ ਅਸੀਂ ਬਣਾ ਕੇ ਤਿਆਰ ਕੀਤੇ ਆ ਤੇ ਇਹਨਾਂ ਨੂੰ ਤੁਸੀਂ ਲੰਬੇ ਟਾਈਮ ਤੱਕ ਸਟੋਰ ਕਰ ਸਕਦੇ ਹੋ। ਜਿੰਨਾ ਟਾਈਮ ਚਾਹੋ ਮਰਜ਼ੀ ਕਿਸੇ ਵੱਡੇ ਭਾਂਡੇ ਦੇ ਵਿੱਚ ਪਾ ਕੇ ਰੱਖ ਲਓ, ਜਦੋਂ ਵੀ ਮਨ ਕਰੇ ਤਾਂ ਇਸ ਤਰ੍ਹਾਂ ਇਹਨਾਂ ਨੂੰ ਫਰਾਈ ਕਰ ਲਓ। ਫਰਾਈ ਕਰਨ ਦੇ ਲਈ ਤੇਲ ਤੁਹਾਡਾ ਪੂਰਾ ਗਰਮ ਹੋਣਾ ਚਾਹੀਦਾ। ਇਸ ਤਰ੍ਹਾਂ ਗਰਮ ਤੇਲ ਦੇ ਵਿੱਚ ਪਾਉਂਗੇ ਤੇ ਨਾਲ ਦੀ ਨਾਲ ਤੁਹਾਡਾ ਪਾਪੜ ਜਿਹੜਾ ਹੈ ਉਹ ਬਣ ਕੇ ਤਿਆਰ ਹੋ ਜਾਏਗਾ। ਤੇ ਇਹਨੂੰ ਤੁਸੀਂ ਇਹਦੀ ਲੁੱਕ ਤੋਂ ਹੀ ਦੇਖ ਸਕਦੇ ਹੋ ਜੀ, ਪਾਪੜ ਜਿਹੜਾ ਹੈ ਉਹ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ। ਘਰ ਦੇ ਵਿੱਚ ਹੀ ਤੁਸੀਂ ਆਪਣੇ ਮਨਪਸੰਦ ਮਸਾਲੇ, ਮਨਪਸੰਦ ਚੀਜ਼ਾਂ ਜਿਹੜੀਆਂ ਏ ਉਹ ਐਡ ਕਰਕੇ ਅਤੇ ਇਸ ਪਾਪੜ ਨੂੰ ਤਿਆਰ ਕਰ ਸਕਦੇ ਹੋ। ਬਾਜ਼ਾਰ 'ਚੋਂ ਤੁਹਾਨੂੰ ਲੈ ਕੇ ਆਉਣ ਦੀ ਕੋਈ ਵੀ ਜ਼ਰੂਰਤ ਨਹੀਂ ਹੈ। ਬਹੁਤ ਹੀ ਸਿੰਪਲ ਜਿਹਾ ਤਰੀਕਾ, ਇੱਕ ਵਾਰ ਬਣਾ ਕੇ ਪੂਰਾ ਸਾਲ ਤੁਸੀਂ ਇਹਨਾਂ ਨੂੰ ਇੰਜੋਏ ਕਰ ਸਕਦੇ ਹੋ। ਅਤੇ ਕ੍ਰਿਸਪੀ ਤਾਂ ਇਹ ਬਹੁਤ ਹੀ ਜ਼ਿਆਦਾ ਬਣਿਆ। ਇੱਕ ਵਾਰ ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਿਓ ਜੀ। ਆਪਾਂ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਬਹੁਤ ਬਹੁਤ ਧੰਨਵਾਦ।
वो ओवर टाइम करते हो तो पैसा जरूर बंद आता है, वो पैसा आज तक किसी के अकाउंट में नहीं पहुंचा।